ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹੱਲਾ ਤੀਜਾ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ ਜਿਤ ਦੁਆਰੇ ਉਬਰੇ ਤਿਤ ਲੈ ਹੋ ਉਬਾਰ ਸਤਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨਾਰ ਵਾਹਿਗੁਰਜੀ ਦਾ ਕਾਲ ਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਦਾਰ ਜੇ ਤ ਦਵਾਰੇ ਉਬਰੇ ਤਿਤੇ ਲਹਿਓ ਉਬਾਰ ਸਤਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨ ਹਾਰ ਵਾਹਿ ਗੁਰਜੀ ਦਾ ਕਾਲ ਸਾਹਿ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਦਾਰ ਜੇ ਤਦਵਾਰੇ ਉਬਰੇ ਤਿਤੇ ਲਹਿਓ ਉਬਾਰ ਸਤਿਗੁਰ ਸੋਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੂਜਈ ਹਰ ਬੇਨ ਬਖਸ਼ ਨਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸਿਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਦਾਰ ਜੇ ਤ ਦਵਾਰੇ ਉਬਰੇ ਤਿਤੇ ਲਹਿਓ ਉਬਾਰ ਸਾਤ ਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨ ਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹੱਲਾ 3 ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਦਾਰ ਜੇ ਤ ਦੁਆਰੇ ਉਬਰੇ ਤਿਤੇ ਲਹਿਓ ਉਬਾਰ ਸਤ ਗੁਰ ਸੁਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ਨ ਹਾਰ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਧਾਰ ਜੇ ਤ ਦੁਆਰੇ ਉਬਰੇ ਤੇਲੇ ਹੋ ਉਬਾਦਰ ਸਤ ਗੁਰ ਸੁਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨ ਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਦਾਰ ਜੇ ਤਦੁਆਰੇ ਉਬਰੇ ਤਿਤੇ ਲਹਿਓ ਉਬਾਰ ਸਤ ਗੁਰ ਸੁਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਜਈ ਹਰ ਬੇਨ ਬਖਸ਼ ਨਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਦਾਰ ਜੇ ਤ ਦੁਆਰੇ ਉਬਰੇ ਤਿਤੇ ਲਹਿਓ ਉਬਾਰ ਸਾਤ ਗੁਰ ਸੁਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨ ਹਾਰ ਵਾਹਿਗੁਰਜੀ ਦਾ ਕਾਲ ਸਾਹਿਬ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹੱਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ ਜੇ ਤਦੁਆਰੇ ਯੁਬਰੇ ਤਿਤੇ ਲਹਿਓ ਉਬਾਧ ਸਤ ਗੁਰ ਸੁਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬੇਨ ਬਖਸ਼ ਨਹਾਰ ਵਾਹਿ ਗੁਰਜੀ ਕਾ ਕਲਸਾ ਵਾਹਿ ਗੁਰਜੀ ਕੀ ਫਤੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤਿਤੇ ਲਹਿਓ ਉਬਾਰ ਸਤਿਗੁਰ ਸੁਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਜਈ ਹਰ ਬਿਨ ਬਖਸ਼ ਨਾਰ वाहिगुरु जीा ख़सा वाहिगुरु जी की फतेह